ਪਿਆਰਿਓ, ਆ ਰੁਮਾਲਾ ਸਾਹਿਬ ਹੈ ਜਿਹੜਾ ਤੁਹਾਨੂੰ ਮੈਂ ਵਿਖਾ ਰਿਹਾ। ਵੇਖ ਲਓ ਕਿੱਡਾ ਵੱਡਾ ਆ, ਲੰਬਾਰੀ ਦੇ ਉੱਤੇ ਮੈਂ ਟੰਗਿਆ। ਇਹ ਹਾਲੇ ਸੰਗਤ ਲੈ ਕੇ ਆਈ ਸੀ ਤੇ ਰੁਮਾਲਾ ਵੇਖੋ ਕਿੱਡਾ ਵੱਡਾ, ਇਹ ਇਕੱਲਾ ਹੀ ਆ। ਤੇ ਹੁਣ ਸੰਗਤ ਲੈ ਕੇ ਆਈ ਆ ਤੇ ਵੇਚਣ ਵਾਲੇ ਨੇ ਵੇਚਤਾ, ਪਰ ਵੇਚਣ ਵਾਲੇ ਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਇਹ ਕਿਤੇ ਫਿੱਟ ਨਹੀਂ ਹੋਣ ਵਾਲਾ। ਤੇ ਇੱਧਰ ਮੈਂ ਹੋਰ ਰੁਮਾਲੇ ਤੁਹਾਨੂੰ ਵਿਖਾਉਣਾ। ਆਹ ਵੇਖੋ, ਜੋ ਮਰ ਦੇ ਪੀੜੇ ਵੇਖੋ ਕਿੱਡੇ ਵਧੀਆ ਲੱਗ ਰਹੇ ਨਾ। ਤੇ ਇੱਧਰ ਇਹ ਰੁਮਾਲਾ ਵੇਖੋ। ਇਹ ਜਿੰਨੇ ਦੁਕਾਨਾਂ ਵਾਲੇ ਰੁਮਾਲੇ ਵੇਚਣ ਵਾਲੇ ਆ ਨਾ, ਇਹਨਾਂ ਨੂੰ ਮਤਲਬ ਹੁੰਦਾ ਪੈਸੇ ਕਮਾਉਣ ਨਾਲ। ਚੰਗੇ ਵੀ ਹੁੰਦੇ ਆ, ਪਰ ਬਹੁਤੇ ਜਿਹੜੇ ਉਹ ਤੁਹਾਡੀ ਸ਼ਰਧਾ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਜਿਹੜਾ ਤੇ ਰੁਮਾਲਾ ਖੋਲ ਕੇ ਵੇਖ ਲਿਆ, ਉਹਨੂੰ ਤਾਂ ਚਾਹੀਦਾ ਰੁਮਾਲਾ ਮਿਲ ਜੂਗਾ। ਜਿਹੜਾ ਉੱਦਾਂ ਗਿਆ ਵੀ ਸ਼ਰਧਾ ਗੁਰੂ ਸਾਹਿਬ ਨਾਲ, ਉਹਨਾਂ ਨੇ ਇਹੋ ਜਿਹੇ ਰੁਮਾਲੇ ਚੁਕਾਉਣੇ ਆ। ਪੈਸੇ ਪੂਰੇ ਲੈ ਲੈਣੇ ਆ ਤੇ ਰੁਮਾਲੇ ਤੁਹਾਡੀ ਮਿੱਟੀ ਹੈ। ਪਹਿਲੀ ਗੱਲ ਤਾਂ ਰੁਮਾਲੇ ਦੇ ਚੱਕਰ 'ਚ ਪਿਆ ਨਾ ਕਰੋ। ਜੇ ਰੁਮਾਲਾ ਚੜਾਉਣਾ ਵੀ ਆ ਤੇ ਚੈੱਕ ਕਰਿਆ ਕਰੋ ਪਹਿਲਾਂ, ਕਿਉਂਕਿ ਇਹ ਦੁਕਾਨਾਂ ਵਾਲਿਆਂ ਨੇ ਆਪਣਾ ਧੰਦਾ ਬਣਾਇਆ। ਸੌ ਦੀ ਚੀਜ਼ ਹੁੰਦੀ ਤੇ ਹਜ਼ਾਰ ਹਜ਼ਾਰ ਰੁਪਈਆ, ਦੋ ਦੋ ਹਜ਼ਾਰ ਲਾ ਲੈਂਦੇ ਤੁਹਾਡੇ ਕੋਲ, ਤੇ ਨਿਕਲਦੀ ਆਹ ਚੀਜ਼, ਕਿਉਂਕਿ ਤੁਸੀਂ ਕਿਹੜਾ ਖੋਲ ਕੇ ਵੇਖਣਾ। ਤੁਸੀਂ ਜਾ ਕੇ ਭਾਈ ਨੂੰ ਦੇ ਦੇਣਾ ਜਾਂ ਗੁਰਦੁਆਰਾ ਸਾਹਿਬ ਜੇ ਕਿ ਗੁਰਦਰਬਾਰ ਸਾਹਿਬ ਗਏ, ਉੱਥੇ ਜਾ ਕੇ ਉੱਥੇ ਚੜਾ ਦੇਣਾ। ਉਹਨਾਂ ਨੇ ਮਾੜਾ ਜਿਹਾ ਲਾਉਣਾ ਤੇ ਪਾਸੇ ਤੇ ਕਰ ਦੇਣਾ। ਤੁਸੀਂ ਆਪਣੀ ਸ਼ਰਧਾ ਪੂਰੀ ਕਰ ਲਈ ਤਾਂ ਉਹਨਾਂ ਨੇ ਕਮਾਈ ਕਰ ਲੈਣੀ ਆ, ਤੇ ਆਹ ਚੀਜ਼ਾਂ ਨਿਕਲਦੀਆਂ ਜੇ। ਸੋ ਸਾਵਧਾਨ ਰਿਹਾ ਕਰੋ ਜਿਨ੍ਹਾਂ ਨੇ ਰੁਮਾਲਾ ਸਾਹਿਬ ਖਰੀਦਣਾ ਹੁੰਦਾ ਨਾ। ਤੇ ਆਹ ਮੈਂ ਤੁਹਾਨੂੰ ਵਿਖਾਤਾ ਰੁਮਾਲਾ ਸਾਹਿਬ ਕਿੱਡੇ ਵਧੀਆ। ਤੇ ਰੁਮਾਲਾ ਸਾਹਿਬ ਖਰੀਦਣ ਲੱਗੇ ਖੋਲ ਕੇ ਵੇਖ ਲਿਆ ਕਰੋ ਜਦੋਂ ਪੈਸੇ ਦੇਣੇ ਆ। ਸ਼ਰਧਾ ਗੁਰੂ ਤੇ ਹੁੰਦੀ ਆ, ਉਹਨਾਂ ਦੁਕਾਨਾਂ ਵਾਲਿਆਂ ਤੇ ਨਹੀਂ ਹੁੰਦੇ ਆ। ਉਹ ਤਾਂ ਬਹੁਤੇ ਲੁਟੇਰੇ ਬੈਠੇ ਹੁੰਦੇ ਆ ਲੁੱਟਣ ਵਾਸਤੇ ਤੁਹਾਨੂੰ। ਇਸ ਕਰਕੇ ਖਿਆਲ ਰੱਖਿਆ ਕਰੋ, ਇਹੋ ਜਿਹੀਆਂ ਚੀਜ਼ਾਂ ਨਾ ਨਿਕਲਿਆ ਕਰਨ।